ਰਿਲੀਜ਼ ਹੋਣ ਜਾ ਰਿਹਾ sidhu moosewala ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਗੀਤ, ਜਿਸ ਦੇ ਵਿੱਚ sidhu moosewala ਨੇ ਖੁਦ ਆਪਣੀ ਆਵਾਜ਼ ਦੇ ਵਿੱਚ ਦੱਸਿਆ ਕਿਸ ਨੇ ਕੀਤੀ ਗਦਾਰੀ, ਕਿਸ ਨੇ ਦਿੱਤਾ ਹੈ ਹੁਣ ਤੱਕ ਸਾਥ। sidhu moosewala ਨੇ ਇਸ ਗੀਤ ਦੇ ਵਿੱਚ ਕੱਲੇ-ਕੱਲੇ ਯਾਰ ਦੀ ਸਾਹਮਣੇ ਰੱਖ ਦਿੱਤੀ ਤਸਵੀਰ ਕਿ ਕੌਣ ਕਿੰਨੇ ਪਾਣੀ 'ਚ। ਬਾਪੂ ਬਲਕੌਰ ਸਿੰਘ ਨੇ ਨਵੇਂ ਗੀਤ ਬਾਰੇ ਦਿੱਤੀ ਜਾਣਕਾਰੀ, ਦੱਸਿਆ ep ਦੇ ਵਿੱਚ ਤਿੰਨ ਗੀਤ ਨੇ, ਤਿੰਨੇ ਗੀਤ ਜਾਣਗੇ ਬਿਲਬੋਰਡ ਦੇ ਉੱਪਰ, ਤੋੜਨਗੇ ਵੱਡੇ ਰਿਕਾਰਡ। sidhu moosewala ਨੇ ਇੱਕ ਗੀਤ ਦੇ ਵਿੱਚ ਆਪਣੇ ਉਹਨਾਂ ਯਾਰਾਂ ਦੋਸਤਾਂ ਦੀ ਗੱਲ ਕੀਤੀ ਹੈ ਜਿਨ੍ਹਾਂ ਨੇ ਕੀਤੀ ਸੀ ਕਦੇ sidhu moosewala ਨਾਲ ਗਦਾਰੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਮਿੱਤਰੋ, sidhu moosewala ਦੀ ep ਆ ਰਹੀ ਹੈ, ਤਿੰਨ ਗੀਤ ਨੇ, 11 ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ। ep ਬਾਰੇ ਗੱਲ ਕਰਨ ਤੋਂ ਪਹਿਲਾਂ ਦੱਸ ਦਈਏ, sidhu moosewala ਦੀ ਡਾਕੂਮੈਂਟਰੀ ਦਾ ਚੱਕਰ ਹੈ। ਤੁਹਾਨੂੰ ਪਤਾ ਹੈ BBC UK ਨੇ ਇੱਕ ਡਾਕੂਮੈਂਟਰੀ ਤਿਆਰ ਕੀਤੀ ਹੈ sidhu moosewala ਦੇ ਉੱਪਰ ਅਤੇ ਬਾਪੂ ਬਲਕੌਰ ਸਿੰਘ ਅਤੇ ਪੂਰੇ ਸਿੱਧੂ ਪਰਿਵਾਰ ਨੂੰ ਲੱਗ ਰਿਹਾ ਕਿ ਇਸ ਡਾਕੂਮੈਂਟਰੀ ਦੇ ਵਿੱਚ ਕਿਤੇ ਨਾ ਕਿਤੇ ਕੁਝ ਚੀਜ਼ਾਂ ਐਸੀਆਂ ਹੋਣਗੀਆਂ ਜਿਹੜੀਆਂ ਕਿ ਕੇਸ ਦੇ ਉੱਪਰ ਗਲਤ ਪ੍ਰਭਾਵ ਪਾਉਣਗੀਆਂ, ਕਿਉਂਕਿ ਬਾਪੂ ਬਲਕੌਰ ਸਿੰਘ ਦੇ ਇਲਜ਼ਾਮ ਨੇ ਕਿ ਇਸ ਡਾਕੂਮੈਂਟਰੀ ਦੇ ਵਿੱਚ sidhu moosewala ਦੇ ਉਹਨਾਂ ਯਾਰਾਂ ਦੋਸਤਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਹ ਗੱਲਬਾਤ ਦਿਖਾਉਣਗੇ ਜਿਹੜੇ ਕਿ FIR ਦੇ ਵਿੱਚ ਸ਼ਾਮਲ ਨੇ, ਜਿਹੜੇ ਕਿ ਦੋਸ਼ੀ ਨੇ। ਬਾਪੂ ਬਲਕੌਰ ਸਿੰਘ ਨੇ ਕਿਹਾ ਕਿ ਤੁਸੀਂ ਆਪ ਸੋਚੋ, ਜਿਹੜੇ FIR ਦੇ ਵਿੱਚ ਸ਼ਾਮਲ ਕੀਤੇ ਗਏ ਨੇ ਦੋਸ਼ੀ ਨੇ ਸਿੱਧੂ ਕੇਸ ਦੇ, ਉਹ ਕਿਸ ਤਰ੍ਹਾਂ ਸਾਡੇ ਪੱਖ ਦੀ ਗੱਲ ਕਰਨਗੇ ਅਤੇ ਕੇਸ ਦੇ ਉੱਪਰ ਗਲਤ ਪ੍ਰਭਾਵ ਪੈਣਾ ਲਾਜ਼ਮੀ ਹੈ। ਖੈਰ, ਮਹਾਰਾਸ਼ਟਰ ਪੁਲਿਸ ਨੂੰ ਕੰਪਲੇਂਟ ਦਰਜ ਕਰਾ ਦਿੱਤੀ ਹੈ ਬਾਪੂ ਬਲਕੌਰ ਸਿੰਘ ਨੇ। ਆਓ ਅੱਜ ਗੱਲਬਾਤ ਕੀ ਕੀਤੀ ਹੈ ਪੱਤਰਕਾਰਾਂ ਦੇ ਨਾਲ ep ਬਾਰੇ ਅਤੇ ਇਸ ਡਾਕੂਮੈਂਟਰੀ ਬਾਰੇ ਬਾਪੂ ਬਲਕੌਰ ਸਿੰਘ ਨੇ, ਸੁਣਾ ਦਿੰਦੇ ਹਾਂ।
ਕੱਲ੍ਹ ਦੀ ਗੱਲ ਹੈ, ਕੱਲ੍ਹ ਜਦੋਂ ਸਾਨੂੰ ਸਾਡੀ ਟੀਮ ਦੇ ਹੱਥੋਂ ਇੱਕ ਲੈਟਰ ਲੱਗਿਆ ਜਿਹਨਾਂ ਨੇ ਸੱਦਾ ਪੱਤਰ ਵਗੈਰਾ ਉੱਥੇ ਪਬਲਿਕ ਨੂੰ ਦਿੱਤੇ ਹੋਏ ਸੀਗੇ, ਜਿੱਥੇ ਇਹਨਾਂ ਨੇ ਡਾਕੂਮੈਂਟਰੀ ਰਿਲੀਜ਼ ਕਰਨੀ ਹੈ ਜਾਂ ਉਹਦਾ ਕੋਈ ਵੀ ਪਾਰਟ ਜਨਤਾ ਦੇ ਸਾਹਮਣੇ ਰੱਖਣਾ। ਤਾਂ ਜਦੋਂ ਵੀ ਸਾਨੂੰ ਪਤਾ ਲੱਗਿਆ ਵੀ ਸਾਨੂੰ ਉਸ ਤੋਂ ਕੋਈ ਪਤਾ ਨਹੀਂ ਹੈ, ਤਾਂ ਅਸੀਂ ਸ਼ੁਰੂ ਤੋਂ ਹੀ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਹਾਂ, ਚਾਹੇ ਕੋਈ ਬੁੱਕ ਲਿਖਦਾ, ਚਾਹੇ ਕੋਈ ਡਾਕੂਮੈਂਟਰੀ ਬਣਾਉਂਦਾ, ਔਰ ਉਹ ਵੀ ਇਨਵੈਸਟੀਗੇਸ਼ਨ ਦੇ ਨਾਲ ਸੰਬੰਧਿਤ ਹੈ ਜਿਹੜੀ, ਤਾਂ ਉਹਦੇ ਲਈ ਅਸੀਂ ਹਮੇਸ਼ਾ ਹੀ ਗੁਰੇਜ਼ ਕਰਦੇ ਹਾਂ ਕਿ ਜਦ ਤੱਕ ਜਿਹੜਾ ਇਹ ਟ੍ਰਾਇਲ ਕੋਰਟ ਦੇ ਵਿੱਚ ਚੱਲੀ ਜਾਂਦਾ, ਤਾਂ ਸਾਨੂੰ ਲੱਗਦਾ ਹੈ ਵੀ ਇਹ ਸਾਡੇ ਜਿਹੜੀ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਕੋਈ ਨਾ ਕੋਈ ਵਿਘਨ ਪਾ ਸਕਦੇ ਆ, ਕੋਈ ਨਾ ਕੋਈ ਇੱਦਾਂ ਦਾ ਸ਼ਗੂਫਾ ਛੱਡ ਸਕਦੇ ਜਿਹਦੇ ਨਾਲ ਸਾਡਾ ਟ੍ਰਾਇਲ ਪ੍ਰਭਾਵਿਤ ਹੋ ਸਕਦਾ। ਤਾਂ ਮੈਂ DGP ਸਾਹਿਬ ਨੂੰ ਬੇਨਤੀ ਕਰੀ ਸੀ ਵੀ ਕਿਰਪਾ ਕਰਕੇ ਇਹਨਾਂ ਨੂੰ ਤਦ ਤੱਕ ਰੋਕਿਆ ਜਾਵੇ ਜਦ ਤੱਕ ਮਾਨਯੋਗ ਅਦਾਲਤ ਦੇ ਵਿੱਚ ਟ੍ਰਾਇਲ ਕੰਪਲੀਟ ਨਹੀਂ ਹੋ ਜਾਂਦਾ।
ਅਗਲਾ ਕੀ ਰੁਖ ਰਹੂਗਾ ਜੇ 11 ਤਰੀਕ ਨੂੰ ਨਹੀਂ ਹਟਦੇ, ਰਿਲੀਜ਼ ਕਰਨ ਦੀ ਕੋਸ਼ਿਸ਼ ਕਰਦੇ ਤਾਂ ਕੀ ਰੁਖ ਰਹੇਗਾ?
ਬਿਲਕੁਲ ਬੇਟਾ, ਅਗਲਾ ਰੁਖ ਤਾਂ ਇਹੀ ਹੈ ਵੀ ਜੋ ਜਿੰਨਾ ਕੁ ਸਾਡੇ ਸੰਵਿਧਾਨ ਦੇ ਮੁਤਾਬਕ ਜਿੰਨਾ ਕੁ ਕਾਨੂੰਨ ਹੱਕ ਦਿੰਦਾ, ਉਹਦੇ ਹਿਸਾਬ ਨਾਲ ਅਸੀਂ ਚਾਰਾਜੋਈ ਮਾਨਯੋਗ ਅਦਾਲਤ ਦੇ ਸਾਹਮਣੇ ਵੀ ਕਰਾਂਗੇ ਇਸ ਗੱਲ ਦੀ ਵੀ ਕੀ ਵਜ੍ਹਾ ਵੀ ਤੁਸੀਂ ਫੈਮਿਲੀ ਦੀ ਬਿਨਾਂ ਸਹਿਮਤੀ ਤੋਂ, ਬਿਨਾਂ ਅਪਰੂਵਲ ਤੋਂ ਬਿਨਾਂ ਜੋ ਕੁਛ ਵੀ ਕੋਈ ਕਦੇ ਕੋਈ ਬੁੱਕ ਦਾ ਰੌਲਾ ਪੈ ਜਾਂਦਾ, ਕਦੇ ਕਿਸੇ ਉਹਦਾ ਪੈ ਜਾਂਦਾ, ਵੀ ਤੁਹਾਨੂੰ ਕਾਹਦੀ ਜਲਦੀ ਹੈ ਇੰਨੀ? ਅਸੀਂ ਤੁਹਾਡੇ ਤੋਂ ਇੰਨਾ ਕੁ ਸਹਿਯੋਗ ਮੰਗਦੇ ਹਾਂ ਅਸੀਂ ਵੀ ਤੁਹਾਡੇ ਭੈਣ ਭਰਾ, ਤੁਸੀਂ ਸਾਡੀ ਜਿਹੜੀ ਸਮੱਸਿਆ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਅਸੀਂ ਟ੍ਰਾਇਲ ਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਦਿਵਾਉਣੀ ਚਾਹੁੰਦੇ ਹਾਂ, ਤਾਂ ਤੁਹਾਨੂੰ ਸਾਡੀ ਇਨਸਾਨੀਅਤ ਦੇ ਮੁੱਦੇ 'ਤੇ ਮਦਦ ਕਰਨੀ ਚਾਹੀਦੀ ਹੈ।
ਕੋਈ ਇਹਨਾਂ ਨਾਲ ਪਹਿਲਾਂ, ਇਸ ਤੋਂ ਪਹਿਲਾਂ ਕੋਈ ਵਾਰਤਾ ਹੋਈ ਹੈ ਜੀ? ਇਸ ਵਿਸ਼ੇ ਤੇ ਗੱਲਬਾਤ ਹੋਈ ਸੀਗੀ ਕੋਈ? ਉਹਨਾਂ ਨੇ ਪਹਿਲਾਂ ਪੁੱਛਿਆ ਜਾਂ ਦੱਸਿਆ?
ਬੇਟਾ, ਮੈਨੂੰ ਜਿੰਨੀ ਕੁ ਜਾਣਕਾਰੀ ਇਹਦੇ ਬਾਰੇ ਮਿਲੀ ਹੈ, ਜਿੱਦਾਂ ਬਾਹਰਲੇ ਬੱਚਿਆਂ ਨੇ ਜਾਂ ਜਿਹਨੂੰ ਫਰੈਂਡ ਕਹਿੰਦੇ ਆ, ਇਹ ਫਰੈਂਡ ਪਤਾ ਨਹੀਂ ਕਿਹਨੂੰ ਕਹਿ ਰਹੇ ਨੇ। ਮੈਂ ਫਰੈਂਡ ਤਾਂ ਉਹਨਾਂ ਨੂੰ ਸਮਝਦਾ ਵੀ ਜੋ ਸਿੱਧੂ ਦੇ ਜਾਣ ਤੋਂ ਬਾਅਦ ਵੀ ਅੱਜ ਵੀ ਫਰੈਂਡ ਦੇ ਨਾਲ ਦੁੱਖ ਸੁੱਖ ਦੇ ਵਿੱਚ ਇਕੱਠੇ ਹੁੰਦੇ ਆ ਔਰ ਪਰਿਵਾਰ ਵਾਂਗੂ ਸਾਡੇ ਨਾਲ ਦੁੱਖ ਸੁੱਖ ਵੰਡਾਉਂਦੇ ਆ, ਉਹ ਸਾਰੇ ਦੋਸਤ ਆ। ਉਹਨਾਂ ਕੋਲ ਵੀ ਇਹਨਾਂ ਨੇ ਪਹੁੰਚ ਕੀਤੀ ਕਾਫੀ ਕੋਲ, ਪਰੰਤੂ ਉਹਨਾਂ ਨੇ ਮਨਾ ਕਰਤਾ ਵੀ ਜਦ ਤੱਕ ਸਾਨੂੰ ਪਰਿਵਾਰ ਵੱਲੋਂ ਅਲਾਉ ਨਹੀਂ ਕੀਤਾ ਜਾਊਗਾ, ਅਸੀਂ ਉਹਨਾਂ ਦੇ ਬਿਨਾਂ ਪੁੱਛੇ ਤੋਂ ਨਹੀਂ ਬੋਲਾਂਗੇ ਕਿਤੇ ਕਿਸੇ ਗੱਲ ਉੱਤੇ। ਪਰੰਤੂ ਇਹ ਪਤਾ ਨਹੀਂ ਕਿਹੜੇ ਫਰੈਂਡ ਨੇ ਨੂੰ ਜਦੋਂ ਤੱਕ ਪਤਾ ਲੱਗਿਆ ਵੀ ਇਹਨਾਂ ਨੇ ਕੁਛ ਤਾਂ ਜਿਹੜੇ ਸਾਡੀ FIR ਦੇ ਵਿੱਚ ਨਾਮਜ਼ਦ ਨੇ ਬੰਦੇ, ਉਹ ਦੋਸ਼ੀ ਨੇ, ਜਿਨ੍ਹਾਂ ਨੇ ਇੰਟਰਵਿਊ ਕਰ ਲਈਆਂ, ਤਾਂ ਉਹ ਸਾਡੇ ਹੱਕ 'ਚ ਜਾਂ ਸਾਡੇ ਸਹੀ ਤਰੀਕੇ ਨਾਲ, ਮਤਲਬ ਜਿਹੜਾ ਐਡਾ ਵੱਡਾ ਕ੍ਰਾਈਮ, ਇੰਨਾ ਵੱਡਾ ਮਰਡਰ ਹੋਇਆ, ਉਹਦੇ ਬਾਰੇ ਕਿੱਦਾਂ ਬੋਲੋ, ਤਾਂ ਆਪਣੇ ਆਪ ਨੂੰ ਪਾਕ ਪਵਿੱਤਰ ਹੀ ਕਹਿਣਗੇ ਨਾ। ਤਾਂ ਕਰਕੇ ਅਸੀਂ ਤੁਸੀਂ ਅਦਾਲਤ ਦਾ ਫੈਸਲਾ ਉਡੀਕਦੇ, ਮਾਨਯੋਗ ਜੱਜ ਸਾਹਿਬ ਹੈ ਜਿਹੜਾ ਉਹ ਬੜੀ ਘੋਖ ਪੜਤਾਲ ਤੋਂ ਬਾਅਦ ਕੋਈ ਫੈਸਲਾ ਦੇਣਗੇ। ਉਸ ਤੋਂ ਬਾਅਦ ਜਿੱਦਾਂ ਦਾ ਅਦਾਲਤ ਦਾ ਫੈਸਲਾ ਹੁੰਦਾ ਤੁਸੀਂ ਕਰ ਲਿਓ, ਅਸੀਂ ਕਦੋਂ ਕਹਿੰਦੇ ਵੀ ਨਾ ਕਰੋ, ਪਰੰਤੂ ਇੱਕ ਟ੍ਰਾਇਲ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਤਾਂ ਨਾ ਕਰੋ। ਅਸੀਂ ਤਾਂ ਪਹਿਲਾਂ ਹੀ ਬਹੁਤ ਤੰਗ ਹੈ ਇਸ ਗੱਲ ਤੋਂ ਜਿਹਦੇ ਘਰ ਉਜੜਿਆ ਸਾਰਾ, ਔਰ ਤੁਸੀਂ ਬਿਨਾਂ ਕਿਸੇ ਕਸੂਰ ਤੋਂ ਇੰਨਾ ਵੱਡਾ ਜਿਹੜਾ ਕ੍ਰਾਈਮ ਕਰਕੇ ਘਰੇ ਬੈਠੇ ਬੱਚੇ ਨੂੰ ਮਾਰ ਦਿੱਤਾ। ਯਾਰ ਹੁਣ ਸਾਨੂੰ ਕੋਰਟ ਦੇ ਵਿੱਚ ਵੀ ਤੁਸੀਂ ਅੜਿੱਕੇ ਲਾ ਰਹੇ ਹੋ, ਤਾਂ ਮੈਂ ਕਹਿੰਦਾ ਤੁਹਾਨੂੰ ਪਰਮਾਤਮਾ ਤੋਂ ਜ਼ਰੂਰ ਡਰਨਾ ਚਾਹੀਦਾ।
ਸਿੱਧੂ ਦੀ EP ਆ ਰਹੀ ਹੈ 11 ਜੂਨ ਨੂੰ, ਕੀ ਹੈਗਾ ਖਾਸ ਤੇ ਕਿੰਨੇ ਗੀਤ ਨੇ ਸਰ, ਕਿਵੇਂ ਹੈਗੇ ਆ ਪੂਰੇ?
EP ਬੇਟਾ ਅਸੀਂ ਪਹਿਲੇ ਕਾਫੀ ਚਿਰ ਦੇ ਵੈਸੇ ਐਲਾਨ ਕੀਤਾ ਹੋਇਆ ਵੀ 11 ਜੂਨ ਨੂੰ, ਵੈਸੇ ਵੀ ਅਸੀਂ ਸਾਡੀ ਇੱਕ ਰੀਤ ਹੈ ਪਰਿਵਾਰ ਦੀ, ਅਸੀਂ ਛੱਡਦੇ ਹੀ 15 ਮਈ ਨੂੰ ਛੱਡਦੇ ਹੁੰਦੇ ਜਾਂ 5 ਜਨਵਰੀ ਨੂੰ ਜਾਂ 11 ਜੂਨ, ਤਿੰਨ ਡੇਟਾਂ ਹੀ ਸਾਡੀਆਂ ਇਹ ਪੱਕੀਆਂ ਹੁੰਦੀਆਂ ਨੇ। ਪਰੰਤੂ ਇਹ EP ਦੇ ਤਿੰਨ ਗਾਣੇ ਨੇ, ਬਹੁਤ ਸੋਹਣੇ ਗੀਤ ਹੈ, ਔਰ ਇੱਕ ਵਾਰ ਇਸ ਵਾਰ ਥੋੜ੍ਹਾ ਜਿਹਾ ਤੁਹਾਨੂੰ ਇੱਕ ਬਦਲਵਾਂ ਰੂਪ ਵੀ ਸ਼ੁਭਦੀਪ ਦਾ ਮਿਲੂਗਾ। ਅਤੇ ਇੱਕ ਮੈਂ ਤਾਂ ਦੋਸਤਾਂ ਦੇ ਬਾਰੇ ਦੱਸ ਦਿੰਦਾ, ਉਹ ਦੋਸਤਾਂ ਦੇ ਬਾਰੇ ਕਿਸੇ ਸਮੇਂ ਦੇ ਵਿੱਚ ਮੈਂ ਇਸੇ ਗੀਤ ਨੂੰ ਰਿਲੀਜ਼ ਕਰਨ ਤੋਂ ਰੋਕਿਆ ਸੀ ਵੀ ਨਹੀਂ ਆਪਾਂ ਨਹੀਂ ਕਰਨਾ ਹਲੇ, ਪਰੰਤੂ ਸ਼ੁਭਦੀਪ ਦੀ ਆਵਾਜ਼ ਦੇ ਵਿੱਚ ਹੀ ਇਹ ਇੱਕ ਤਿਆਰ ਗਾਣਾ ਜਿਹੜਾ ਮੈਂ ਹੁਣ ਜਿੰਨੇ ਸ਼ੁਭਦੀਪ ਦੇ ਦੋਸਤ ਨੇ ਜਿਹੜੇ ਆਪਣੇ ਆਪ ਨੂੰ ਅਖੌਤੀ ਨਾਲ ਜਿਹੜੇ ਦੋਸਤ ਨੇ ਉਹਨਾਂ ਨੂੰ ਸੁਣਨ ਦੇ ਲਈ ਨਾ ਸ਼ੁਭਦੀਪ ਦੀ ਜ਼ੁਬਾਨੀ ਸੁਣੋਗੇ ਤੁਸੀਂ ਤੇ ਬਹੁਤ ਆਨੰਦ ਆਊਗਾ ਤੁਹਾਨੂੰ।
ਫੈਨਸ ਦੀ ਉਡੀਕ ਸੀ, ਅੱਜ ਪੂਰੀ ਵੀ ਹੋ ਗਈ, 11 ਤਰੀਕ ਨੂੰ EP ਆ ਰਹੀ ਹੈ, ਕੀ ਕਹਿਣਾ ਚਾਹੋਗੇ ਫੈਨਸ ਨੂੰ?
ਫੈਨਸ ਨੂੰ ਤਾਂ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਦੇਖੋ ਤਾਂ ਚਟਾਨ ਵਾਂਗੂ ਆਪਦੇ ਭਰਾ ਦੇ ਨਾਲ ਖੜ੍ਹੇ ਨੇ, ਉਹਦੇ ਜਾਣ ਤੋਂ ਬਾਅਦ ਵੀ ਖੜ੍ਹੇ ਨੇ ਅਤੇ ਹਮੇਸ਼ਾ ਖੜ੍ਹੇ ਵੀ ਰਹਿਣਗੇ, ਮੇਰਾ ਉਹਨਾਂ 'ਤੇ ਅਟੁੱਟ ਯਕੀਨ ਹੈ ਇਸ ਗੱਲ ਦਾ ਉੱਤੇ। ਤਾਂ ਉਹਨਾਂ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਉਹ ਤਾਂ ਆਲਵੇਜ਼ ਰੈਡੀ ਹੁੰਦੇ ਆ।
11 ਜੂਨ ਦੇ ਸੈਲੀਬ੍ਰੇਸ਼ਨ ਦੀਆਂ, ਮਤਲਬ ਜਨਮ ਦਿਨ ਮਨਾਉਂਦੇ ਪਰ ਹਰ ਵਾਰ, ਤੇ ਕੀ ਹੈਗੀਆਂ ਤਿਆਰੀਆਂ ਹੈਗੀਆਂ?
ਨਹੀਂ ਬੇਟਾ, ਸੈਲੀਬ੍ਰੇਸ਼ਨ ਤਾਂ ਕਾਹਦੀ ਹੈ, ਇੱਕ ਵਿਛੜੀ ਆਤਮਾ ਜਿਹੜੀ ਜਿਗਰ ਦਾ ਟੋਟਾ, ਉਹਨੂੰ ਯਾਦ ਕਰ ਲਈਦਾ ਭਰੇ ਮਨ ਦੇ ਨਾਲ, ਬਸ ਇਸ ਤੋਂ ਜ਼ਿਆਦਾ ਹੋਰ ਕੁਛ ਨਹੀਂ ਹੈ। ਕੁਛ ਕੋਈ ਛਬੀਲ ਵਗੈਰਾ ਜਾਂ ਜਿੱਦਾਂ ਵੀ ਕੋਈ ਪਰਮਾਤਮਾ ਕਿਸੇ ਦੇ ਮੂੰਹ 'ਚ ਕੋਈ ਅਨਾਜ ਦਾ ਭੁਰਵੇ, ਕੋਈ ਉੱਦਾਂ ਦਾ ਉਪਰਾਲਾ ਕਰ ਲੈਂਦੇ ਹਾਂ। ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਉਹਨੂੰ ਯਾਦ ਕਰਨ ਦਾ ਤਰੀਕਾ ਹੀ ਹੈ।
ਤਾਂ ਮਿੱਤਰੋ, ਤੁਸੀਂ ਨੇ ਬਾਪੂ ਬਲਕੌਰ ਸਿੰਘ ਹੋਰਾਂ ਨਾਲ ਗੱਲਬਾਤ ਹੋਈ ਸੁਣੀ, ਤੁਸੀਂ ਕੀ ਸੋਚਦੇ ਹੋ? ਜਿਹੜੀ ਡਾਕੂਮੈਂਟਰੀ ਬਣ ਰਹੀ ਹੈ, ਕੀ ਇਹ ਸਹੀ ਹੈ ਜਿਹੜੀ ਕਿ ਸਿੱਧੂ ਪਰਿਵਾਰ ਦੀ ਇਜਾਜ਼ਤ ਤੋਂ ਬਿਨਾਂ ਰਿਲੀਜ਼ ਕਰੀ ਜਾ ਰਹੀ ਹੈ? ਅਤੇ ep ਬਾਰੇ ਕੀ ਸੋਚਦੇ ਹੋ? ਇਸ ਦੇ ਵਿੱਚ ਇੱਕ ਵੱਡਾ ਗੀਤ ਹੈ, ਗੀਤ ਦੇ ਵਿੱਚ ਉਹਨਾਂ ਯਾਰਾਂ ਦੋਸਤਾਂ ਦੀ ਗੱਲ ਕਰੀ ਗਈ ਹੈ ਜਿਹੜੇ ਯਾਰ ਦੋਸਤ ਕਦੇ ਸਿੱਧੂ ਮੂਸੇਵਾਲੇ ਨਾਲੋਂ ਟੁੱਟ ਗਏ ਸੀ, ਅਤੇ ਬਾਕੀ ਹੋਰ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ, ਤੁਹਾਨੂੰ ਗੀਤ ਸੁਣ ਕੇ ਨਜ਼ਾਰਾ ਆਊਗਾ। ਸਾਰੀਆਂ ਚੀਜ਼ਾਂ ਆਪਾਂ ਇੱਥੇ ਸ਼ੇਅਰ ਨਹੀਂ ਕਰ ਸਕਦੇ। ਅਤੇ ਗੀਤ ਦੇ ਵਿੱਚ ਕੁਝ ਐਸੀ ਚੀਜ਼ ਵੀ ਹੈ, ਹੋ ਸਕਦਾ ਹੈ ਕਿ ਉਸ ਤੋਂ ਬਾਅਦ ਕੋਈ ਕੰਟਰੋਵਰਸੀ ਹੋ ਜਾਵੇ, ਕਿਉਂਕਿ ਕੁਝ ਐਸੀਆਂ ਲਾਈਨਾਂ ਵੀ ਗੀਤ ਦੇ ਵਿੱਚ ਨੇ। ਇਸ ਬਾਰੇ ਵੀ ਜ਼ਿਆਦਾ ਗੱਲ ਨਹੀਂ ਕਰਾਂਗੇ, ਰਿਲੀਜ਼ ਹੋਣ ਤੋਂ ਬਾਅਦ ਹੀ ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ। ਤਾਂ ਮਿੱਤਰੋ, ਅਗਰ jatt babe television ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।